ਆਏ ਆ ਜੀ। ਆਏ ਹਾਏ, ਗੁਰ ਜੋੜੇ ਲਾ ਸਕਦੇ ਆ, ਕੋਟ ਟੰਗ ਸਕਦੇ ਆ ਤੇਰੇ ਪਾਸੇ ਕਰਾ ਲਾ ਥੱਲੇ ਪਾਸੇ। ਆਹ ਰੂਮ ਮੈਨੂੰ ਦਿੱਤਾ ਸੀ, ਉਹਦਾ ਹੈ ਕਲਾਸ ਰੂਮ ਆ, ਪਰ ਮੈਂ ਇੱਥੇ ਰਹਿ ਰਿਹਾ ਨਾ। ਮਤਲਬ ਬੜੀ ਪਿਆਰੀ ਜਗ੍ਹਾ ਤੇ ਜਾਣ ਲੱਗਾ ਮੈਂ, ਤੁਹਾਨੂੰ ਦਿਖਾਊਂਗਾ ਕਿੱਥੇ ਜਾਣ ਲੱਗਾ ਵਾਂ ਜੀ। ਗੁੱਡ ਕੋਈ ਗੁੱਡ ਗੁੱਡ ਮਾਰਨਿੰਗ ਨਹੀਂ। ਮੇਰਾ ਟਰੱਕ ਸੋਮਵਾਰ ਦਾ ਖਰਾਬ ਹੋਇਆ ਵਾ, ਸੋ ਸੋਮਵਾਰ ਮੈਂ ਰਾਤ ਜਿਹੜੀ ਟਰੱਕ 'ਚ ਕੱਟ ਲਈ ਤੇ ਮੰਗਲਵਾਰ ਕੰਪਨੀ ਵਾਲੇ ਕਹਿੰਦੇ ਵੀ ਤੂੰ ਹੋਟਲ ਕਰ ਲੈ ਜਾਂ motel ਕਰ ਲੈ। ਤੇ ਪਰ ਉਦੋਂ ਇੱਕ ਵੀਰ ਭਰਾ ਲਾਗੇ ਰਹਿੰਦਾ ਸੀ, ਉਹ ਮੈਨੂੰ ਆਪਣੇ ਘਰ ਲੈ ਗਿਆ, ਮੈਂ ਉੱਥੇ ਰੁਕਿਆ। ਫਿਰ ਉਸ ਤੋਂ ਬਾਅਦ ਮੈਂ motel 'ਚ ਹੀ ਆ, ਹੁਣ ਵੀ motel 'ਚ ਹੀ ਆ, motel ਦਾ ਹੀ ਰੂਮ ਆ। ਤੇ ਇਹ ਆ ਕਿ ਮੈਂ ਇੱਥੇ ਹੀ ਆ ਤੇ ਅੱਜ ਮੈਂ ਜਾਣ ਲੱਗਾ ਵਾਂ ਕਿਸੇ ਪਾਸੇ, ਮਤਲਬ ਬੜੀ ਪਿਆਰੀ ਜਗ੍ਹਾ ਤੇ ਜਾਣ ਲੱਗਾ ਵਾਂ, ਤੁਹਾਨੂੰ ਦਿਖਾਊਂਗਾ ਕਿੱਥੇ ਜਾਣ ਲੱਗਾ ਵਾਂ ਜੀ। Motel ਪਹਿਲਾਂ ਮੈਂ ਤੁਹਾਨੂੰ ਚੈੱਕ ਕਰਾਉਂਦਾ ਵਾਂ ਜੀ। ਆਹ ਵਾ ਜੀ motel ਤੇ ਇੱਥੇ ਰੁਕੇ ਆ। ਆਹ ਇਹਨਾਂ ਦਾ ਆਫਿਸ ਆ ਜੀ, ਠੀਕ ਆ। ਤੇ ਆਹ ਮੇਰਾ ਰੂਮ ਆ ਜਿੱਥੇ ਮੈਂ ਰੁਕਿਆ ਰਿਹਾ। ਆਹ ਰਿਸੈਪਸ਼ਨ ਆ ਜੀ, ਜਿੱਥੋਂ ਬੁਕਿੰਗ ਬਾਕਿੰਗ ਹੁੰਦੀ ਆ। ਆ ਟਰੱਕ ਲੱਗਾ ਹੋਇਆ ਤਾਂ ਕਰਕੇ ਮਤਲਬ ਇਹ ਵੀ ਕਿਤੇ ਅੱਜ ਸੈਚਰਡੇ ਆ ਨਾ, ਉਹਦੇ ਕਰਕੇ ਟਰੱਕ ਲੱਗਾ ਹੋਇਆ। ਸੋ ਪੁਲਿਸ ਦੀ ਗੱਡੀ ਲੰਘੀ ਹੁਣੇ। ਸੋ ਆਹ ਮੇਰਾ ਰੂਮ ਆ ਜੀ ਇੱਕ ਸੌ ਗਿਆਰਾਂ ਤੇ ਆਹ ਸਮਾਨ ਮੈਂ ਹੁਣ ਪੈਕ ਕੀਤਾ ਹੋਇਆ ਵਾ। ਪਹਿਲੋਂ ਆਪਾਂ ਵੀਡੀਓ ਵੀਡੀਓ ਕੋਈ ਨਹੀਂ ਬਣਾਈ ਹੈਗੀ ਕਿਉਂਕਿ ਖੱਜਲ ਬੜਾ ਹੋਏ ਆ। ਤੇ ਚਾਦਰਾਂ ਚੂਦਰਾਂ ਖਿਲਰੀਆਂ ਹੋਈਆਂ ਜੀ, ਪਾਣੀ ਦੀ ਬੋਤਲ ਸੀ। ਬੜਾ ਔਖਾ ਸਰਵਾਈਵ ਕੀਤਾ ਬਾਬਿਓ। ਵਾਸ਼ਰੂਮ ਆ ਜੀ, ਫ੍ਰਿਜ ਦਿੱਤੀ ਹੋਈ ਹੈ, ਮਾਈਕ੍ਰੋਵੇਵ ਦਾ ਬੜਾ ਸੁੱਖ ਸੀ ਕਿਉਂਕਿ ਰੋਟੀ ਮੰਗਾ ਲਈ ਦੀ ਊਬਰ ਤੋਂ। ਤੇ ਆ ਇੰਨਾ ਕਿ ਇਹਨਾਂ ਨੇ ਘੇਰਾ ਕੋਈ ਸਮਾਨ ਰੱਖਣਾ, ਰੋਟੀ ਜਿੱਦਾਂ ਮੰਗਾ ਲਈ ਦੀ ਊਬਰ ਤੋਂ ਤੇ ਗਰਮ ਗੁਰਮ ਕਰਕੇ ਜਿੱਦਾਂ ਉਹਦੇ ਨਾਲ ਚੱਲੀ ਚੱਲੀ ਗਿਆ। ਤੇ ਸਮਾਨ ਜਿਹੜਾ ਸਮਾਨ ਜਿਹੜਾ ਪੈਕ ਕੀਤਾ ਵਾ, ਉਹਦਾ ਰੀਜ਼ਨ ਇਹ ਆ ਕਿ ਮੈਂ ਜਾ ਰਿਹਾ ਵਾਂ ਹੁਣ ਕਿਤੇ, ਇੱਕ ਵੀਰ ਆ ਰਿਹਾ ਵਾ, ਉਹਦੇ ਨਾਲ ਜਾਊਂਗਾ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਊਂ। ਬੜੀ ਪਿਆਰੀ ਜਗ੍ਹਾ ਤੇ ਜਾ ਰਹੇ ਆ ਜੀ, ਮਹਾਰਾਜ ਕਿਰਪਾ ਕਰੇ। ਤੇ ਜਿਹੜਾ ਵੀਰ ਸੀ ਉਹ ਮੈਨੂੰ ਇਦਾਂ ਹੀ, ਮੈਂ ਇੰਸਟਾਗ੍ਰਾਮ ਤੇ ਰੀਲ ਪਾਈ ਸੀ ਤੇ ਉਹ ਮੈਨੂੰ ਮਿਲ ਗਏ, ਕਹਿੰਦੇ ਵੀ ਤੂੰ ਕਿੱਥੇ ਆ, ਮਤਲਬ ਮੇਰੇ ਤੋਂ ਘੰਟੇ ਕੁ ਦੀ ਵਾਟ ਤੇ ਹੀ, ਹੁਣ ਆ ਰਹੇ ਆ ਤੇ ਉਹਨਾਂ ਦੇ ਨਾਲ ਮੈਂ ਨਿਕਲ ਜਾਣਾ ਵਾ। ਸੋ ਉਹ ਫਿਰ ਜਦੋਂ ਪਹਿਲੇ ਦਿਨ ਆਏ ਉਦੋਂ ਵੀ ਉਹਨਾਂ ਨੇ ਚਲੋ ਰੋਟੀ ਪਾਣੀ ਖਵਾਇਆ, ਘੁੰਮੇ ਫਿਰੇ ਆ। ਸੋ ਹੁਣ ਨਿਕਲਾਂਗੇ, ਜਾ ਕੇ ਦੇਖਦੇ ਆ ਤੇ ਉੱਥੇ ਮਿਲਾਂਗੇ ਤੁਹਾਨੂੰ ਜਾ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਨਾ ਆਪਾਂ ਸਮਾਨ ਚੱਕ ਕੇ ਮੈਂ ਕਹਿਣ ਡਿਆ ਨਾ ਆਪਾਂ ਕਿ ਪਿਆਰੀ ਜਿਹੀ ਜਗ੍ਹਾ ਤੇ ਚੱਲੇ ਆ ਤੇ ਆਪਾਂ ਆਏ ਆ ਜੀ, ਆਏ ਹਾਏ, ਗੁਰਦੁਆਰਾ ਸਾਹਿਬ ਆਏ ਵੈਸਟ ਬਰੂਕ ਕਰਕੇ। ਤੇ ਆਨੰਦ ਆ, ਪੂਰਾ ਆਨੰਦ ਆ। ਮੈਂ ਕਹਿੰਦਾ ਵੀ ਰਾਤੀ ਮੈਂ ਇੱਥੇ ਰੁਕਿਆ, ਮੈਨੂੰ ਰੂਮ ਮਿਲ ਗਿਆ, ਪ੍ਰਸ਼ਾਦੇ ਪਾਣੀ ਦੀ ਤੋੜ ਨਹੀਂ, ਗੁਰੂ ਘਰ ਆ। ਤੇ ਪਰ ਲੋਕੇਸ਼ਨ ਬਾਹਲੀ ਜ਼ਬਰਦਸਤ ਆ ਜਿੱਥੇ ਵੀ ਹੈ ਨਾ ਗੁਰਦੁਆਰਾ ਸਾਹਿਬ। ਅੰਦਰ ਅਜੇ ਚੱਲਦਾ ਪਿਆ ਵਾ, ਅੰਦਰੋਂ ਮੈਂ ਬਾਅਦ ਚ ਦਿਖਾਊਂਗਾ, ਮੈਂ ਬਾਹਰੋਂ ਦਿਖਾਉਂਦਾ ਤੁਹਾਨੂੰ ਕੈਮਰਾ ਦੂਜੀ ਸਾਈਡ ਤੇ। ਆ ਆਉਂਦਾ ਵਾ ਜੀ, ਆਹ ਸਾਰੀ ਪਾਰਕਿੰਗ ਆ ਜੀ ਤੇ ਆ ਜਾਂਦਾ ਜੇ। ਤੇ ਇੱਧਰ ਵੇਖ ਲਓ, ਆ ਝੀਲ ਜੀ ਆ, ਨਦੀ ਜਾਂਦੀ ਇੱਧਰ ਤੇ ਆਹ ਗੁਰਦੁਆਰਾ ਸਾਹਿਬ ਆ।
ਗੁਰਦੁਆਰਾ ਸਾਹਿਬ ਦੀ ਲੁੱਕ ਚੈੱਕ ਕਰੋ, ਓਹ ਕਿਆ ਆਨੰਦ ਹੀ ਆ ਸਾਰਾ। ਥੱਲੇਲੇ ਪਾਸੇ ਉਹ ਉੱਥੇ ਕਿ ਜੇ ਨਾ ਲੰਗਰ ਹਾਲ ਆ, ਉੱਪਰਲੇ ਪਾਸੇ ਪ੍ਰਕਾਸ਼ ਆ। ਅੰਦਰ ਜਾ ਕੇ ਨਾ ਸ਼ਾਮਾਂ ਨੂੰ ਦਿਖਾਊਂ ਤੁਹਾਨੂੰ ਮੈਂ ਰੂਮ ਰਾਮ। ਇਹ ਮਾਰਨਿੰਗ ਦਾ ਵਿਊ ਹੈ ਜੀ ਤੇ ਨਿਸ਼ਾਨ ਸਾਹਿਬ ਆ ਲੱਗਾ ਹੋਇਆ। ਤੇ ਮੈਂ ਨਾ ਰਾਤੀ ਜਦੋਂ ਪਹੁੰਚਿਆ ਇੱਥੇ ਹਨਾ, ਆ ਪਿਛਲੇ ਪਾਸੇ ਇਦਾਂ ਦਾ ਵਾ ਜੀ। ਮੈਂ ਰਾਤੀ ਜਦੋਂ ਪਹੁੰਚਿਆ ਨਾ ਇੱਥੇ, ਰਾਤੀ ਜਦੋਂ ਇੱਥੇ ਪਹੁੰਚਿਆ ਨਾ ਤੇ ਇੰਨੇ ਪਿਆਰੇ ਲੋਕ ਆਪਣੇ ਇੱਥੋਂ ਦੇ ਨਾ ਪੰਜਾਬੀ, ਮੈਂ ਕੀ ਕਵਾਂ ਤੁਹਾਨੂੰ ਹਨਾ। ਇੱਕ ਤੇ ਉਂਝ ਵੀ ਸੋਸ਼ਲ ਮੀਡੀਆ ਕਰਕੇ ਜਾਣਦੇ, ਇੱਕ ਬੇਬੇ ਬਾਪੂ ਨਹੀਂ ਮਿਲੇ ਮੈਨੂੰ। ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ ਇਦਾਂ ਮੇਰਾ ਟਰੱਕ ਪ੍ਰੋਬਲਮ ਆਈ ਆ, ਤੇ ਉਹ ਕਹਿੰਦੇ ਵੀ ਜੇ ਤੈਨੂੰ ਮਤਲਬ ਅੰਦਰ ਰੂਮ 'ਚ ਪ੍ਰੋਬਲਮ ਆਊਗੀ ਨਾ ਤੇ ਤੂੰ ਸਾਡੇ ਨਾਲ ਸਾਡੇ ਘਰ ਚੱਲ ਜੀ। ਮਤਲਬ ਮੈਂ ਕਿਹਾ ਵੀ ਕੀ ਕਿੰਨੇ ਚੰਗੇ ਕਰਮ ਕੀਤੇ ਹੋਣਗੇ ਵੀ ਕਹਿੰਦੇ ਨਹੀਂ ਸਾਡੇ ਘਰ ਆ ਜੀ। ਤੇ ਪਰ ਇਹ ਹੈ ਕਿ ਰੂਮ ਦਾ ਮੇਰਾ ਹੋ ਗਿਆ ਇੱਥੇ, ਮੈਂ ਕੱਪੜੇ ਕੁੱਪੜੇ ਧੋਤੇ ਫਿਰ ਉਦੋਂ ਹਨਾ। ਤੇ ਇਹ ਹੈ ਕਿ ਬੜਾ ਵਧੀਆ ਲੱਗਾ। ਉੱਪਰਲੇ ਪਾਸੇ ਹਾਲ ਆ, ਉੱਪਰਲੇ ਪਾਸੇ ਸੱਚ ਪ੍ਰਕਾਸ਼ ਆ ਜੀ, ਜਿੰਨੀਆਂ ਨਾ ਉਹ ਪ੍ਰਕਾਸ਼ ਆ ਜੀ। ਆ ਥੱਲੇਲੇ ਪਾਸੇ ਜੋੜਾ ਘਰ ਆ, ਉਹ ਐਂਟਰੀ ਆ। ਤੇ ਆਹ ਵਿਊ ਆ, ਆ ਪਿੱਛੇ ਦਾ ਵਿਊ ਆ, ਤੇ ਇਧਰੋਂ ਵਿਊ ਕਿੰਨਾ ਪਿਆਰਾ ਇੱਥੋਂ, ਬਾ ਕਮਾਲ ਬਾ ਕਮਾਲ। ਆ ਬੈਕ ਸਾਈਡ ਤੇ ਪਾਰਕਿੰਗ ਜੀ ਚੱਲ ਜਾਂਦੀ ਆ, ਆ ਸਾਰੀ ਬੈਕ ਸਾਈਡ ਤੇ ਆ। ਤੇ ਨਿਸ਼ਾਨ ਸਾਹਿਬ ਵੀ ਝੂਲਦਾ ਤੇ ਯੂ ਐਸ ਏ ਦਾ ਝੰਡਾ ਤੇ ਝੂਲਦੇ ਨਿਸ਼ਾਨ ਪੰਥ ਮਹਾਰਾਜ ਕੇ। ਆ ਇਧਰੋਂ ਮੇਨ ਐਂਟਰੀ ਆ, ਉਧਰੋਂ ਆਉਂਦੇ ਆ ਤੇ ਆ ਆ ਜਾਂਦੀ ਆ। ਆ ਜਿੱਦਾਂ ਕਾਰ ਆਉਂਦੀ ਸਿੱਧੀ ਹਨਾ, ਇੱਥੇ ਕਾਰ ਦਰਵਾਜ਼ਾ ਖੋਲਣ ਲਈ ਫੋਨ ਕਰੋ ਜੀ, ਮਤਲਬ ਜਦੋਂ ਰਾਤ ਨੂੰ ਆਉਂਦੇ ਆ ਆਪਾਂ ਉਹਦੇ ਲਈ ਆ। ਸਾਢੇ ਗਿਆਰਾਂ ਵਜੇ ਆ ਤੇ ਸੰਗਤ ਬਹੁਤ ਆ ਇੱਥੇ, ਪੰਜ ਛੇ ਸੌ ਸੱਤ ਸੌ ਤੱਕ ਇਕੱਠ ਚੱਲ ਜਾਂਦਾ। ਪਾਰਕਿੰਗ ਸਾਰੀ ਫੁੱਲ ਹੋਈ ਪਈ ਆ। ਤੇਰਾ ਪਾਰਕਿੰਗ ਇਹ ਵੀ ਫੁੱਲ ਹੋ ਗਈ ਆ। ਇੱਧਰ ਚੱਲਣ ਦੀ ਜਿਹੜੀ ਆ ਸਾਹਮਣੇ ਗੁਰਦੁਆਰਾ ਸਾਹਿਬ ਤੇ ਇੱਥੇ ਵੀ ਪਾਰਕਿੰਗ ਫੁੱਲ ਹੋ ਗਈ। ਮਤਲਬ ਆਪਣੀ ਪੰਜਾਬੀ ਕਮਿਊਨਿਟੀ ਇਹ ਇਸ ਜਗ੍ਹਾ ਤੇ ਵੀ ਬਹੁਤ ਜ਼ਿਆਦਾ ਵਾ। ਤੇ ਮੈਂ ਪੁੱਛਣ ਡਿਆ, ਕਹਿੰਦੇ ਸੱਤ ਅੱਠ ਸੌ ਤੱਕ ਤਕਰੀਬਨ ਹੋ ਜਾਂਦੀ ਆ ਸੰਗਤ। ਤੇ ਇਹ ਸਾਢੇ ਗਿਆਰਾਂ ਵਜੇ ਆ ਦੁਪਹਿਰ ਦੇ, ਭੋਗ ਪੈ ਗਿਆ ਵਾ। ਤੇ ਆਹ ਹੁਣ ਸਿਚੁਏਸ਼ਨ ਹੈ ਵੇਲੇ ਦੀ।
ਬਹੁਤ ਬੇਅੰਤ ਅਤ ਬੜੋ ਗਾਹਰੋ, ਬਹੁਤ ਬੇਅੰਤ ਅਤ ਬੜੋ ਗਾਹਰੋ।
ਥਾ ਨਹੀਂ ਅਬਹੂ ਚਾ।
ਅੰਦਰੋਂ ਗੁਰਦੁਆਰਾ ਸਾਹਿਬ ਨਾ ਐਵੇਂ ਦਾ ਕੁਝ, ਜਿੱਦਾਂ ਆਪਾਂ ਇੱਥੇ ਨਾ ਜੋੜੇ ਲਾ ਸਕਦੇ ਆ, ਕੋਟ ਟੰਗ ਸਕਦੇ ਆ ਉਧਰਲੇ ਪਾਸੇ। ਤੇ ਉਹ ਉੱਥੇ ਹੱਥ ਉਹ ਵਾਸ਼ਰੂਮ ਉੱਧਰ। ਅੱਜ ਤਾਂ ਸਫਾਈ ਵਾਲੇ ਆਏ ਆ। ਲੇਡੀਜ਼ ਵਾਸ਼ਰੂਮ ਆ, ਉਹ ਜੈਂਟਸ ਆ। ਆਹ ਹੱਥ ਧੋ ਸਕਦੇ ਇੱਥੋਂ। ਇੱਥੋਂ ਜਦੋਂ ਐ ਨੂੰ ਚੱਲ ਜਾਣਾ ਵਾ, ਉਹ ਗੇਟ ਜਿਹੜਾ ਉੱਥੇ ਜਾਂਦਾ ਸਿੱਧਾ ਆਉਂਦਾ। ਉਤਲੇ ਸਾਹਮਣੇ ਲੰਗਰ ਹਾਲ ਆ ਥੱਲੇਲੇ ਪਾਸੇ। ਆ ਦੇਖੋ, ਆ ਸਾਰਾ ਲੰਗਰ ਹਾਲ ਆ, ਫੋਟੋਆਂ ਲੱਗੀਆਂ ਹੋਈਆਂ ਸ਼ਹੀਦ ਸਿੰਘਾਂ ਦੀਆਂ, ਪਰ ਬਾਬਾ ਕਨ੍ਹਈਆ ਜੀ, ਸਾਹਿਬਜ਼ਾਦਿਆਂ ਦੀਆਂ। ਤੇ ਇੱਧਰ ਵੀ ਫੋਟੋਆਂ ਲੱਗੀਆਂ ਹੋਈਆਂ, ਸੰਤਾਂ ਦੀ ਫੋਟੋ ਲੱਗੀ ਆ। ਜਿੱਦਾਂ ਇੱਥੇ ਸਬਜ਼ੀ ਲੱਗੀ ਹੁੰਦੀ ਆ, ਥੋੜੀ ਸੰਗਤ ਹੋਵੇ ਤੇ ਇੱਥੋਂ ਪਾ ਕੇ ਲੈ ਜਾਂਦੇ, ਜ਼ਿਆਦਾ ਹੋਵੇ ਤੇ ਫਿਰ ਉਹ ਟਾਇਟ ਵਿਛਾ ਕੇ ਪਾ ਲੈਂਦੇ। ਤੇ ਆਹ ਵਾ ਜਿੱਦਾਂ ਨਾ ਇੱਥੇ ਭਾਂਡੇ ਅੰਦਰ ਚਲ ਜਾਂਦੇ ਆ। ਆਹ ਦੇਖੋ, ਇੱਥੇ ਕਚਰਾ, ਭਾਂਡੇ ਇੱਧਰ ਚਲ ਜਾਣੇ ਆ। ਇਹ ਮਗਰਲੇ ਪਾਸੇ ਸਿਸਟਮ ਚੱਲ ਜਾਂਦਾ ਸਾਰਾ ਹੀ। ਇਹ ਮੈਂ ਬਾਅਦ ਚ ਦਿਖਾਉਂਦਾ ਤੁਹਾਨੂੰ ਉੱਧਰਲੇ ਪਾਸਿਓਂ। ਤੇ ਆ ਇੱਧਰੋਂ ਫਿਰ ਆਹ ਜਿਹੜੀਆਂ ਪੌੜੀਆਂ ਤਾਂ ਜਾਂਦੀਆਂ ਵਾ ਜਿੱਥੇ ਦੀਵਾਨ ਹਾਲ, ਉਹ ਸੌਰੀ ਦੀਵਾਨ ਹਾਲ ਨਹੀਂ, ਜਿੱਥੇ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰੱਖੀ ਹੋਈ ਆ। ਹਾਂ, ਉਤਲੇ ਪਾਸੇ ਹੁਕਮਨਾਮਾ, ਹੁਕਮਨਾਮਾ ਇੱਥੋਂ ਆ। ਕੋਈ ਡੋਨੇਸ਼ਨ ਕਰਨੀ ਜਾਂ ਕੁਛ ਵੀ ਆ। ਪਿਛਲੇ ਪਾਸੇ ਲਾਇਬ੍ਰੇਰੀ ਆ, ਕਮਰੇ ਇੱਧਰ ਵੀ। ਤੇ ਆ ਉੱਥੇ ਕੀਰਤਨ ਹੁੰਦਾ, ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਆ। ਆ ਬਹਿਣ ਨੂੰ ਆ ਸਾਰਾ ਹੀ ਇੱਧਰ। ਕੁਰਸੀਆਂ ਵੀ ਲੱਗੀਆਂ ਵੀ ਜਿੱਦਾਂ ਬਜ਼ੁਰਗਾਂ ਨੇ ਬਹਿਣਾ ਹੋਵੇ। ਨਗਾਰਾ ਆਪਾਂ ਸਾਹਮਣੇ, ਨਿਸ਼ਾਨ ਸਾਹਿਬ, ਸਾਰਾ ਕੁਛ ਵਾਹਿਗੁਰੂ। ਤੇ ਲਿਫਟ ਵੀ ਲੱਗੀ ਹੋਈ ਹੈ ਜੇ ਲਿਫਟ ਲਈ ਜਾਣਾ। ਤੇ ਹੱਥ ਧੋਣ ਨੂੰ, ਪੈਰ ਧੋਣ ਨੂੰ। ਇੱਥੋਂ ਹੀ ਫੇਰ ਥੱਲੇ ਚਲ ਜਾਈਦਾ ਵਾ। ਆਪਾਂ ਫੇਰ ਉੱਥੇ ਹੀ ਆ ਗਏ।
ਲੰਗਰ ਹਾਲ ਆ ਤੇ ਆਪਾਂ ਜਾਣ ਨੂੰ ਜਾਂਦੇ ਆ ਆਪਣੇ। ਮੈਂ ਅੱਗੇ ਤੁਹਾਨੂੰ ਥੋੜਾ ਜਿਹਾ ਦਿਖਾਇਆ ਸੀ, ਹੁਣ ਚਲੋ ਸੰਗਤ ਚਲ ਗਈ ਆ, ਵਧੀਆ ਤਰੀਕੇ ਨਾਲ ਦਿਖਾ ਸਕਦੇ ਆ ਆਪਾਂ। ਇਹ ਤੇ ਛੋਟੇ ਬੱਚਿਆਂ ਦੀਆਂ ਕਲਾਸਾਂ ਲੱਗਦੀਆਂ, ਕਲਾਸ ਰੂਮ ਜਿੱਦਾਂ ਹਨਾ ਆ ਜਾਂਦਾ ਸਾਰਾ ਹੀ। ਤੇ ਉਹਨਾਂ ਨੂੰ ਦੱਸਿਆ ਜਾਂਦਾ ਵਾ ਨਾ ਸਿੱਖ ਇਤਿਹਾਸ ਬਾਰੇ ਸਾਰਾ ਕੁਝ, ਕੀਰਤਨ ਦੀਆਂ ਵੀ ਲੱਗਦੀਆਂ ਕਲਾਸਾਂ। ਆਹ ਰੂਮ ਮੈਨੂੰ ਦਿੱਤਾ ਸੀ, ਉੱਦਾਂ ਹੈ ਕਲਾਸ ਰੂਮ ਆ, ਪਰ ਮੈਂ ਇੱਥੇ ਰਹਿ ਰਿਹਾ ਨਾ। ਬੈੱਡ ਲੱਗਾ ਹੋਇਆ ਵਾ ਤੇ ਬੜਾ ਵਧੀਆ ਸਿਸਟਮ ਆ। ਆ ਵੀ ਇੱਧਰ ਵੀ ਕਲਾਸ ਹੀ ਆ। ਤੇ ਆਹ ਸ਼ਾਵਰ ਜਿੱਦਾਂ ਨਹਾਉਣ ਵਾਲਾ, ਉਹ ਪਿੱਛੇ ਪਤੀਲਿਆਂ ਦਾ ਮੰਜ ਆ, ਸਾਰਾ ਪੌੜੀਆਂ ਤਾਂ ਚੜਨ ਵਾਲਾ। ਆਹ ਵਾ ਕਿਚਨ ਦੀ ਜਿਹੜੀ ਨਾ ਚੀਜ਼ ਦਿਖਾਉਣੀ ਮੈਂ ਤੁਹਾਨੂੰ। ਵਾਸ਼ਿੰਗ ਮਸ਼ੀਨ ਨਾਲ ਜਿੱਦਾਂ ਮੈਂ ਕੱਪੜੇ ਧਿਆਂਦੇ ਕੱਲ੍ਹ ਇੱਥੇ ਹੀ ਧੋ ਲਏ ਸੀ। ਆਹ ਮਗਰਲੇ ਪਾਸੇ ਕੁਕਿੰਗ ਸਾਰੀ, ਇੱਥੇ ਰੋਟੀਆਂ ਪੱਕ ਜਾਂਦੀਆਂ ਵਾ। ਚੁੱਲ੍ਹੇ ਲੱਗੇ ਹੋਏ ਆ, ਵੱਡੇ ਚੁੱਲ੍ਹੇ। ਆਹ ਸੌਦਾ ਪੱਤਾ ਸਾਰਾ ਲੱਗਾ ਹੋਇਆ। ਆਹ ਵੀ ਚੁੱਲ੍ਹੇ ਹੀ ਆ ਸਾਰਾ। ਇੱਥੋਂ ਤੇ ਇੱਥੋਂ ਹੀ ਸਾਰਾ ਜਿੱਦਾਂ ਨਾ ਆਪਰੇਟ ਹੁੰਦਾ ਸਾਰਾ ਕੁਝ ਵਧੀਆ ਤਰੀਕੇ ਨਾਲ। ਵੇਖ ਲਓ ਵੀ ਬਾਹਰ ਕਿੰਨਾ ਸਿਸਟਮ ਤਗੜਾ ਜੇ, ਸਾਰੇ ਭਾਂਡੇ ਵਗੈਰਾ। ਆ ਜਿੱਦਾਂ ਇੱਥੇ ਰਸਦ ਪਈ ਆ ਸਾਰੀ, ਆਪਾਂ ਛੇੜ ਨਹੀਂ ਸਕਦੇ। ਆ ਜਿੱਥੇ ਭਾਂਡੇ ਧੋਣੇ ਆ, ਉੱਥੋਂ ਭਾਂਡੇ ਫੜੀਦੇ ਆ, ਇਹ 'ਚ ਧੋਈਦੇ ਆ। ਆਹ ਮਸ਼ੀਨ ਜਾਂਦੀ, ਮਸ਼ੀਨ 'ਚ ਰੱਖ ਦਈਦੇ ਆ ਤੇ ਇੱਥੇ ਚਲ ਜਾਂਦੇ ਭਾਂਡੇ। ਇਹਦੇ ਵਿੱਚ ਇਹਨਾਂ ਡੱਬਿਆਂ 'ਚ ਰੱਖੀਦੇ ਆ, ਧੁੱਪ ਜਾਂਦੇ ਮਸ਼- ਭਾਂਡੇ। ਵੱਡੇ ਭਾਂਡੇ ਇੱਧਰ ਧੋਈਦੇ ਆ, ਉੱਥੋਂ ਧੋ ਕੇ। ਆ ਸਾਰੀਆਂ ਟੂਟੀਆਂ ਲੱਗੀਆਂ ਆ, ਸਿੱਧਾ ਪਾਣੀ ਇੱਥੋਂ ਆਉਂਦਾ ਇੱਧਰੋਂ। ਹੁਣ ਕਨੈਕਸ਼ਨ ਬੰਦ ਕੀਤਾ ਆ, ਦੂਜਾ ਧੋਣਾ ਹੋਵੇ ਤੇ ਫਿਰ ਭਾਂਡੇ ਇੱਥੇ ਆ ਜਾਂਦੇ, ਇੱਥੇ ਸੁਕਾ ਦਈਦੇ ਆ ਕੱਪੜੇ ਦੇ ਨਾਲ, ਡੋਰੀਆਂ ਡਾਰੀਆਂ। ਵਧੀਆ ਨਾ ਸਿਸਟਮ ਸਾਰਾ ਹੀ। ਹੁਣ ਪੋਚਾ ਪਾਚਾ ਲਾਇਆ ਵਾ, ਸੰਗਤ ਦਾ ਹੀ ਆ ਸਾਰਾ ਕੁਝ। ਤੇ ਇੰਨਾ ਕਿ ਆਪਣਾ ਲੋਕ ਆ ਜੀ। ਤੇ ਬੜਾ ਵਧੀਆ ਗੁਰਦੁਆਰਾ ਮੈਨੂੰ ਲੱਗਾ, ਬਹੁਤ ਮਨ ਨੂੰ ਸਕੂਨ ਮਿਲਿਆ ਇੱਥੇ, ਬੜਾ ਪਿਆਰੀ ਚੀਜ਼ ਸੀ। ਹੁਣ ਜਿੱਦਾਂ ਬੈਠੇ ਹੋਏ ਕਥਾ ਚੱਲਦੀਆਂ ਨੇ, ਸ਼ਾਮਾਂ ਨੂੰ ਰਹਿਰਾਸ ਦਾ ਟਾਈਮ ਤੇ ਫਿਰ ਸੰਗਤ ਜੁੜੂਗੀ, ਆਊਗੀ, ਚਾਹ ਪਾਣੀ ਚੱਲੂਗਾ। ਤੇ ਇੱਥੇ ਹੀ ਆਪਾਂ ਐਂਡ ਕਰਾਂਗੇ। ਤੇ ਇੱਥੋਂ ਤੁਸੀਂ ਵਿਊ ਚੈੱਕ ਕਰਿਓ, ਮੈਂ ਇੱਕ ਮਿੰਟ ਐਂਡ ਕਰਨ ਤੋਂ ਪਹਿਲਾਂ ਵਿਊ ਚੈੱਕ ਕਰਾਉਂਦਾ ਤੁਹਾਨੂੰ। ਸਾਰਾ ਸਾਹਮਣੇ ਵਿਊ ਆ, ਉਹ ਪਾਰਕਿੰਗ ਆ ਸਾਰੀ ਦੀ ਸਾਰੀ। ਇੱਥੇ ਹੀ ਆਪਾਂ ਐਂਡ ਕਰਾਂਗੇ। Thank you, bye bye.